ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬੰਨੋ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਸਰਕਾਰੀ ਸਕੂਲ ਵਿੱਚ ਪੜ੍ਹਦੀ ਬੰਨੋ ਅੱਜ ਜਲਦੀ ਸਕੂਲੋਂ ਘਰ ਆ ਗਈ। ਇੰਜ ਲੱਗ ਰਿਹਾ ਸੀ ਜਿਵੇਂ ਕਿ ਉਹ ਉਦਾਸ ਹੋਵੇ। ਬੰਨੋ 10ਵੀਂ ਜਮਾਤ ਵਿੱਚ ਪੜ੍ਹਦੀ ਸੀ। ਉਸ ਦੀ ਉਦਾਸੀ ਸਾਫ਼ ਜ਼ਾਹਰ ਕਰ ਰਹੀ ਸੀ ਕਿ ਕੋਈ ਵੱਡੀ ਗੱਲ ਹੈ। ਬੰਨੋ ਘਰ ਆ ਕੇ ਚਾਹ ਪੀਣ ਲੱਗੀ ਤਾਂ ਉਸ ਦੀ ਮੰਮੀ ਨੇ ਕਿਹਾ, "ਬੰਨੋ, ਤੇਰੇ ਪਿਤਾ ਜੀ ਸਿਆਲ ਸਿੰਘ ਦੇ ਨਾਲ ਪਿੰਡ ਆਪਣੇ ਦੋਸਤ ਨਾਲ ਮੁੰਡਾ ਵੇਖਣ ਗਏ ਨੇ।" ਬੰਨੋ ਆਪਣੀ ਮੰਮੀ ਦੀ ਗੱਲ ਚੁੱਪਚਾਪ ਸੁਣ ਰਹੀ ਸੀ, ਪਰ ਕੁਝ ਵੀ ਕਹਿ ਨਹੀਂ ਰਹੀ ਸੀ। ਬੰਨੋ ਨੇ ਆਪਣੀ ਮਾਂ ਕੁੰਤੀ ਨੂੰ ਚਾਹ ਹੋਰ ਪਾਉਣ ਲਈ ਕਿਹਾ ਤੇ ਖੁਦ ਕਿਤਾਬਾਂ ਨੂੰ ਕੱਢਣ ਲੱਗੀ। ਬੰਨੋ ਦੇ ਪੱਕੇ ਪੇਪਰ ਨਜ਼ਦੀਕ ਆ ਰਹੇ ਸਨ। ਉਹ ਨਹੀਂ ਚਾਹੁੰਦੀ ਸੀ ਕਿ ਮੰਮੀ ਡੈਡੀ ਦੀ ਅਜਿਹੀਆਂ ਗੱਲਾਂ ਕਰਕੇ ਮੇਰੇ ਪੇਪਰ ਤੇ ਅਸਰ ਹੋਵੇ। ਬੰਨੋ ਚੰਗੇ ਤੋਂ ਚੰਗੇ ਨੰਬਰਾਂ ਨਾਲ ਪਾਸ ਹੋਣਾ ਚਾਹੁੰਦੀ ਸੀ। ਪਹਿਲਾਂ ਬੰਨੋ ਹਰ ਜਮਾਤ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਸੀ। ਬੰਨੋ ਨੂੰ ਨੌਵੀਂ ਜਮਾਤ ਵਿੱਚ ਪੜ੍ਹਦੇ ਵਕਤ ਆਪਣੇ ਹੀ ਕਲਾਸ ਦੇ ਇੱਕ ਮੁੰਡੇ ਨਾਲ ਪਿਆਰ ਹੋ ਗਿਆ ਸੀ, ਜਿਸ ਦਾ ਨਤੀਜਾ ਇਹ ਹੋਇਆ ਕਿ ਬੰਨੋ ਦਾ ਧਿਆਨ ਪੜ੍ਹਾਈ ਵਿੱਚ ਨਾ ਜਾਂਦਾ। ਉਸ ਮੁੰਡੇ ਦਾ ਨਾਮ ਸਾਹਿਲ ਸੀ। ਸਾਹਿਲ ਬੰਨੋ ਨੂੰ ਇੰਨਾ ਪਿਆਰ ਨਹੀਂ ਸੀ ਕਰਦਾ। ਸਾਹਿਲ ਸਾਰਾ ਦਿਨ ਮੁੰਡਿਆਂ ਦੀ ਮੰਡੀਰ ਵਿੱਚ ਹੀ ਰਹਿੰਦਾ ਸੀ ਤੇ ਆਪਣੇ ਤੋਂ ਵੱਡੀ ਉਮਰ ਦੇ ਮੁੰਡਿਆਂ ਨਾਲ ਜ਼ਿਆਦੇ ਰਹਿੰਦਾ। ਖੈਰ, ਗੱਲ ਕੁਝ ਵੀ ਹੋਵੇ, ਬੰਨੋ ਦਾ ਮਨ ਪੜ੍ਹਾਈ ਤੇ ਨਾ ਲੱਗਦਾ, ਪਰ ਆਪਣੇ ਮੰਮੀ ਡੈਡੀ ਵੱਲ ਦੇਖ ਕੇ ਉਹ ਪੜ੍ਹਦੀ ਰਹਿੰਦੀ। ਹੁਣ ਕਾਫੀ ਸੁਧਾਰ ਹੋ ਗਿਆ ਸੀ ਬੰਨੋ ਦੀ ਪੜ੍ਹਾਈ ਵਿੱਚ। ਬੰਨੋ ਬਹੁਤ ਸਾਰਾ ਪੜ੍ਹਨਾ ਚਾਹੁੰਦੀ ਸੀ। ਬੰਨੋ ਦੀ ਮਾਂ ਨੇ ਬੰਨੋ ਨੂੰ ਚਾਹ ਫੜਾਈ ਤੇ ਖੁਦ ਪਸ਼ੂਆਂ ਵੱਲ ਚਲੀ ਗਈ। ਮੱਝ ਪਾਣੀ ਮੰਗ ਰਹੀ ਸੀ। ਉਸ ਦੇ ਸੰਗਲ ਤੁੜਾਉਣ ਤੋਂ ਪਤਾ ਚੱਲ ਰਿਹਾ ਸੀ। ਬੰਨੋ ਦੀ ਮਾਂ ਕੁੰਤੀ ਪਸ਼ੂਆਂ ਨੂੰ ਪਾਣੀ ਪਿਆ ਕੇ ਹੋਰ ਕਿੱਲਿਆਂ ਤੇ ਲਿਜਾ ਰਹੀ ਸੀ। ਥੋੜ੍ਹੇ ਸਮੇਂ ਬਾਅਦ ਸਿਆਲ ਸਿੰਘ ਆ ਗਿਆ। ਕੁੰਤੀ ਨੇ ਪਾਣੀ ਦਾ ਗਲਾਸ ਫੜਾਇਆ ਤੇ ਪੁੱਛਣ ਲੱਗੀ ਕਿ ਮੁੰਡੇ ਵਾਲੇ ਕੀ ਕਹਿੰਦੇ ਸੀ। ਸਿਆਲ ਸਿੰਘ ਨੇ ਕਿਹਾ ਕਿ ਉਹ ਮੈਨੂੰ ਬਹੁਤ ਚੰਗੇ ਨਹੀਂ ਲੱਗੇ। ਹਾਂ, ਘਰ ਕਾਫੀ ਵੱਡਾ ਸੀ, ਪਰ ਉਹ ਬਹੁਤੇ ਚੰਗੇ ਨਹੀਂ ਸੀ। ਮੁੰਡਾ ਉਮਰ ਵਿੱਚ ਕਾਫੀ ਵੱਡਾ ਸੀ। ਬੰਨੋ ਦੀ ਮਾਸੀ ਅੱਜ ਇੱਕ ਰਿਸ਼ਤਾ ਲੈ ਕੇ ਆਈ ਸੀ। ਮੁੰਡਾ ਬਹੁਤ ਸੋਹਣਾ ਹੈ ਤੇ 10ਵੀਂ ਪਾਸ ਹੈ, ਹੋਊ 18 ਸਾਲ ਦਾ। ਉਸ ਤੋਂ ਇੱਕ ਛੋਟਾ ਭਾਈ ਹੈ ਉਹਦਾ। ਪਿਓ ਹੈ ਨਹੀਂ, ਕੱਲੀ ਮਾਂ ਹੈ। ਬਾਕੀ ਕੋਠੀ ਪਾਈ ਹੋਈ ਹੈ। ਦੇਖ ਲੈ ਫਿਰ ਕਿਵੇਂ ਹੈ ਪਰਿਵਾਰ 'ਚ ਸਾਰੇ, ਸਿਆਲ ਸਿੰਘ ਨੇ ਕਿਹਾ।
ਬੰਨੋ ਸਭ ਕੁਝ ਸੁਣ ਰਹੀ ਸੀ। ਉਹ ਸ਼ਾਂਤ ਸੀ, ਕੁਝ ਨਹੀਂ ਬੋਲ ਰਹੀ ਸੀ। ਬੰਨੋ ਦੇ ਪੇਪਰ ਨਜ਼ਦੀਕ ਸਨ, ਇਸ ਲਈ ਉਹ ਸਿਰਫ ਪੇਪਰ ਵੱਲ ਹੀ ਧਿਆਨ ਦੇਣਾ ਚਾਹੁੰਦੀ ਸੀ। ਅਗਲੇ ਦਿਨ ਬੰਨੋ ਤਿਆਰ ਹੋ ਰਹੀ ਸੀ ਸਕੂਲ ਜਾਣ ਲਈ, ਪਰ ਉਸ ਦੀ ਮਾਂ ਕੁੰਤੀ ਨੇ ਉਸ ਨੂੰ ਘਰ ਰਹਿਣ ਲਈ ਕਿਹਾ, ਕਿਉਂਕਿ ਅੱਜ ਬੰਨੋ ਦੀ ਮਾਸੀ ਆ ਰਹੀ ਸੀ। ਬੰਨੋ ਨੇ ਕਿਹਾ ਕਿ ਉਹ ਸਕੂਲ ਜਾਣਾ ਚਾਹੁੰਦੀ ਹੈ, ਉਹ ਛੁੱਟੀ ਨਹੀਂ ਲੈ ਸਕਦੀ। ਪਰ ਉਸ ਦੀ ਮੰਮੀ ਨੇ ਕਿਹਾ ਕਿ ਛੁੱਟੀ ਤਾਂ ਲੈਣੀ ਜ਼ਰੂਰੀ ਹੈ। ਖੈਰ, ਬੰਨੋ ਨੇ ਛੁੱਟੀ ਲੈ ਲਈ। ਕਰੀਬ 11 ਕੁ ਵਜੇ ਬੰਨੋ ਦੀ ਮਾਸੀ ਆ ਗਈ। ਬੰਨੋ ਨੇ ਸਤਿ ਸ੍ਰੀ ਅਕਾਲ ਬੁਲਾਈ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਉਸ ਦੀ ਮੰਮੀ ਆਪਣੀ ਭੈਣ ਨੂੰ ਗਲੇ ਲਗਾਉਣ ਲੱਗੀ ਤੇ ਗੱਲਾਂ ਕਰਨ ਲੱਗੀ। ਕੁੰਤੀ ਨੇ ਬੰਨੋ ਨੂੰ ਕਿਹਾ ਕਿ ਚਾਹ ਕਰ ਲਵੇ ਤੇ ਕੁਝ ਖਾਣ ਨੂੰ ਵੀ ਲੈ ਆਵੇ। ਬੰਨੋ ਨੇ ਚਾਹ ਕਰ ਲਈ ਤੇ ਨਾਲ ਨਮਕੀਨ ਵੀ ਲੈ ਆਈ। ਬੰਨੋ ਦੀ ਮਾਸੀ ਨੇ ਬੰਨੋ ਨੂੰ ਆਪਣੇ ਕੋਲ ਬੈਠਣ ਲਈ ਕਿਹਾ। ਆਪਣੀ ਮਾਸੀ ਚਰਨੋ ਕੋਲ ਬੰਨੋ ਬੈਠ ਗਈ। ਸਾਰੇ ਗੱਲਾਂ ਕਰ ਰਹੇ ਸੀ ਕਿ ਇੰਨੇ ਨੂੰ ਸਿਆਲ ਸਿੰਘ ਆ ਗਿਆ। ਸਿਆਲ ਸਿੰਘ ਨੇ ਆਪਣੀ ਚਾਹ ਦੀ ਬਾਟੀ ਫੜੀ ਤੇ ਗੱਲਾਂ ਕਰਨ ਲੱਗਾ। ਚਰਨੋ ਨੇ ਬੰਨੋ ਨੂੰ ਆਪਣੇ ਨਾਲ ਲਿਜਾਣ ਲਈ ਕਿਹਾ, ਕਿਉਂਕਿ ਮੁੰਡਾ ਉਹਦੇ ਪਿੰਡ ਦਾ ਸੀ। ਬੰਨੋ ਦੇ ਮੰਮੀ ਡੈਡੀ ਮੰਨ ਗਏ। ਅਗਲੇ ਦਿਨ ਬੰਨੋ ਆਪਣੀ ਮਾਸੀ ਨਾਲ ਚਲੀ ਗਈ। ਉਸ ਦਿਨ ਮੁੰਡੇ ਵਾਲਿਆਂ ਨੇ ਆਉਣਾ ਸੀ ਕੁੜੀ ਨੂੰ ਦੇਖਣ ਲਈ, ਤੇ ਅੱਜ ਆਪਣੀ ਬੰਨੋ ਨੂੰ ਦੇਖਣ ਆ ਰਹੇ ਨੇ ਮੁੰਡੇ ਵਾਲੇ, ਬੰਨੋ ਦੀ ਮਾਸੀ ਨੇ ਕਿਹਾ। ਬੰਨੋ ਨੂੰ ਤਿਆਰ ਕਰ ਰਹੇ ਸੀ। ਬੰਨੋ ਨੇ ਸੂਟ ਪਾਇਆ ਤੇ ਸਿਰ ਤੇ ਚੁੰਨੀ ਲੈ ਕੇ ਬਹੁਤ ਸੋਹਣੀ ਲੱਗ ਰਹੀ ਸੀ ਬੰਨੋ। ਕੁਝ ਸਮੇਂ ਬਾਅਦ ਮੁੰਡੇ ਵਾਲੇ ਆ ਗਏ। ਸਾਰੇ ਖੁਸ਼ ਸੀ, ਬਸ ਬੰਨੋ ਹੀ ਕੁਝ ਨਰਵਸ ਹੀ ਸੀ। ਮੁੰਡੇ ਦਾ ਨਾਮ ਸਰੋਜ ਸੀ। ਸਰੋਜ ਅਜੇ ਵੀ ਪੜ੍ਹ ਰਿਹਾ ਸੀ। ਬਸ ਪਰਿਵਾਰ ਦੇ ਕਹਿਣ ਤੇ ਉਹ ਇਸ ਰਿਸ਼ਤੇ ਲਈ ਮੰਨ ਗਿਆ। ਬੰਨੋ ਨੂੰ ਦੇਖਦੇ ਹੀ ਮੁੰਡੇ ਵਾਲਿਆਂ ਨੇ ਹਾਂ ਕਰ ਦਿੱਤੀ। ਖੈਰ, ਰਿਸ਼ਤਾ ਤਾਂ ਪੱਕਾ ਹੋ ਗਿਆ, ਪਰ ਕੀ ਲੱਗਦਾ ਦੋਵਾਂ ਦਾ ਰਿਸ਼ਤਾ ਬਰਕਰਾਰ ਰਹੇਗਾ? ਇਹਨਾਂ ਦਾ ਵਿਆਹ ਤਾਂ ਹੋ ਗਿਆ, ਪਰ ਪਤਾ ਨਹੀਂ ਕਿਉਂ ਦੋਵੇਂ ਇੱਕ ਦੂਜੇ ਤੋਂ ਦੂਰ ਰਹਿਣ ਲੱਗ ਪਏ। ਸਭ ਤੋਂ ਜ਼ਿਆਦਾ ਹੈਰਾਨੀ ਬੰਨੋ ਨੂੰ ਉਦੋਂ ਹੋਈ ਜਦੋਂ ਉਸ ਨੂੰ ਪਤਾ ਚੱਲਿਆ ਕਿ ਉਸ ਦਾ ਸਹੁਰਾ ਹੈਗਾ ਤੇ ਉਸ ਦਾ ਨਾਮ ਬਖਤਾਵਰ ਹੈ। ਬਖਤਾਵਰ ਕੰਮ ਲਈ ਜ਼ਿਆਦਾ ਬਾਹਰ ਹੀ ਰਹਿੰਦਾ ਸੀ, ਉਹ ਘਰ ਘੱਟ ਹੀ ਆਉਂਦਾ ਸੀ। ਇੱਕ ਦਿਨ ਬੰਨੋ ਛੱਤ ਤੇ ਕੱਪੜੇ ਸੁੱਕਣੇ ਪਾ ਰਹੀ ਸੀ।
ਇਤਫਾਕ ਨਾਲ ਸਰੋਜ ਵੀ ਛੱਤ ਤੇ ਆ ਗਿਆ। ਬੰਨੋ ਉਸ ਨੂੰ ਦੇਖ ਕੇ ਜਾਣ ਲੱਗੀ, ਪਰ ਜਦ ਉਹ ਇੱਕ ਤੋਂ ਦੋ ਸੀੜ੍ਹੀ ਨੀਚੇ ਪਹੁੰਚੀ ਤਾਂ ਉਸਨੇ ਸੁਣਿਆ ਕਿ ਸਰੋਜ ਕਿਸੇ ਨੂੰ ਕਹਿ ਰਿਹਾ ਸੀ ਕਿ ਉਹ ਬਹੁਤ ਜਲਦ ਮਿਲਣਗੇ। ਬੰਨੋ ਚੁੱਪ ਕਰਕੇ ਨੀਚੇ ਚਲੀ ਗਈ। ਬੰਨੋ ਦੀ ਸੱਸ ਛਿੰਦੋ ਬੰਨੋ ਨੂੰ ਬਹੁਤ ਪਿਆਰ ਕਰਦੀ ਸੀ। ਛਿੰਦੋ ਨੇ ਸੋਚਿਆ, ਕਿਉਂ ਨਾ ਬੰਨੋ ਤੇ ਸਰੋਜ ਨੂੰ ਘੁੰਮਣ ਲਈ ਕਿਤੇ ਬਾਹਰ ਭੇਜਿਆ ਜਾਵੇ। ਛਿੰਦੋ ਨੇ ਆਪਣੇ ਪਤੀ ਬਖਤਾਵਰ ਨਾਲ ਗੱਲ ਕੀਤੀ ਅਤੇ ਦੋਵਾਂ ਲਈ ਇੱਕ ਬਾਹਰ ਘੁੰਮਣ ਦਾ ਪਲਾਨ ਬਣਾਇਆ। ਬੰਨੋ ਨੇ ਕੱਪੜੇ ਪੈਕ ਕਰ ਲਏ। ਇੰਨੇ ਨੂੰ ਸਰੋਜ ਬੰਨੋ ਕੋਲ ਆਇਆ ਤੇ ਬੋਲਿਆ, ਬਾਹਲੀ ਖੁਸ਼ੀ ਹੋ ਰਹੀ ਹੈ ਤੈਨੂੰ ਜਾਣ ਦੀ, ਕਿੱਥੋਂ ਪਿੱਛੇ ਪੈ ਗਈ। ਦੇਖੋ ਸਰੋਜ ਜੀ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਬੋਲ ਸਕਦੇ। ਤੁਸੀਂ ਇਸ ਰਿਸ਼ਤੇ ਲਈ ਹਾਂ ਕਰੀ ਸੀ। ਵੈਸੇ ਵੀ ਮੈਂ ਅਜੇ ਪੜ੍ਹਨਾ ਸੀ। ਹਾਂ, ਗਲਤੀ ਸੀ ਸਭ ਤੋਂ ਵੱਡੀ ਜੋ ਤੇਰੇ ਨਾਲ ਵਿਆਹ ਕਰ ਲਿਆ। ਪਛਤਾ ਰਿਹਾ ਹੁਣ ਮੈਂ, ਸਰੋਜ ਨੇ ਕਮਰੇ ਚੋਂ ਬਾਹਰ ਜਾਂਦੇ ਹੋਏ ਕਿਹਾ। ਕੁਝ ਸਮੇਂ ਬਾਅਦ ਉਹ ਸ਼ਿਮਲੇ ਪਹੁੰਚ ਗਏ। ਜੀ ਹਾਂ, ਉਹ ਦੋਵੇਂ ਸ਼ਿਮਲੇ ਆ ਗਏ ਸੀ। ਸ਼ਿਮਲੇ ਹੀ ਸਰੋਜ ਨੂੰ ਮਿਲਣ ਲਈ ਅੰਕਿਤਾ ਆ ਗਈ। ਪਰ ਅਚਾਨਕ ਅੰਕਿਤਾ ਨੂੰ ਕੋਈ ਕੰਮ ਆ ਗਿਆ ਤੇ ਉਹ ਵਾਪਸ ਚਲੀ ਗਈ। ਪਰ ਪਤਾ ਨਹੀਂ ਕਿਉਂ ਸਰੋਜ ਅੰਕਿਤਾ ਨੂੰ ਜਾਣ ਤੋਂ ਰੋਕ ਰਿਹਾ ਸੀ। ਹੁਣ ਸਰੋਜ ਤੇ ਬੰਨੋ ਇੱਕ ਹੋਟਲ ਵਿੱਚ ਰੁਕੇ। ਕਮਰਾ ਅਲੱਗ-ਅਲੱਗ ਲੈਣਾ ਚਾਹੁੰਦੇ ਸੀ, ਪਰ ਕਮਰਾ ਇੱਕ ਹੀ ਸੀ, ਕਿਉਂਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਇੱਕ ਮੈਰਿਡ ਕਪਲ ਨੇ ਕਮਰਾ ਬੁੱਕ ਕਰ ਲਿਆ ਸੀ। ਦੋਵੇਂ ਇਕੱਠੇ ਸੌਣ ਲਈ ਤਿਆਰ ਨਹੀਂ ਸਨ, ਪਰ ਹੋਰ ਕੋਈ ਰਸਤਾ ਵੀ ਨਹੀਂ ਸੀ। ਇੱਕ ਬਿਸਤਰ ਤੇ ਸੌਣਾ ਦੋਵਾਂ ਲਈ ਬਹੁਤ ਮੁਸ਼ਕਲ ਭਰਿਆ ਲੱਗ ਰਿਹਾ ਸੀ। ਕੁਝ ਦਿਨ ਬੀਤੇ, ਸਰੋਜ ਤੇ ਬੰਨੋ ਨੇ ਦੋਸਤੀ ਕਰ ਲਈ, ਪਰ ਪਿਆਰ ਸਰੋਜ ਅੰਕਿਤਾ ਨੂੰ ਹੀ ਕਰਦਾ ਸੀ। ਸ਼ਾਮ ਹੋਣ ਤੇ ਸਰੋਜ ਤੇ ਬੰਨੋ ਹੋਟਲ ਵਾਪਸ ਚਲੇ ਗਏ। ਸਰੋਜ, ਕੱਲ੍ਹ ਘਰ ਵਾਪਸ ਚੱਲਦੇ ਆਂ। ਪਤਾ ਨਹੀਂ ਕਿਉਂ ਮੇਰਾ ਇੱਥੇ ਮਨ ਨਹੀਂ ਲੱਗਦਾ। ਮੇਰਾ ਹੁਣ ਇੱਥੇ ਮਨ ਨਹੀਂ ਲੱਗਦਾ। ਮੈਨੂੰ ਹੁਣ ਘਰ ਵਾਲਿਆਂ ਦੀ ਬਹੁਤ ਫਿਕਰ ਹੋ ਰਹੀ ਹੈ। ਕਿਉਂ, ਕੀ ਗੱਲ ਹੋ ਗਈ? ਘਰ ਵਾਲਿਆਂ ਦੀ ਕਿਉਂ ਫਿਕਰ ਹੋ ਗਈ? ਰਾਤ ਹੀ ਤਾਂ ਗੱਲ ਹੋਈ ਸੀ। ਕੀ ਗੱਲ ਬੰਨੋ, ਬਹੁਤੀ ਫਿਕਰ ਕਰ ਰਹੀ ਹੈ? ਸਰੋਜ, ਕੱਲ੍ਹ ਜਦ ਮੰਮੀ ਨਾਲ ਗੱਲ ਕਰ ਰਹੀ ਸੀ ਤਾਂ ਸਾਫ਼ ਪਤਾ ਚੱਲ ਰਿਹਾ ਸੀ ਕਿ ਉਹ ਬਿਮਾਰ ਨੇ। ਮੈਨੂੰ ਲੱਗਦਾ ਹੈ ਘਰ ਵਾਪਸ ਜਾਣਾ ਚਾਹੀਦਾ ਹੈ। ਵੈਸੇ ਵੀ ਤੁਸੀਂ ਪਾਪਾ ਜੀ ਦੇ ਆਫਿਸ ਨੂੰ ਵੀ ਸੰਭਾਲਣਾ ਹੋਏਗਾ। ਉਹ ਹਾਂ, ਆਪਾਂ ਕੱਲ੍ਹ ਹੀ ਚੱਲਦੇ ਹਾਂ। ਚੱਲ, ਅੱਜ ਤੈਨੂੰ ਪਹਾੜਾਂ ਤੇ ਲੈ ਕੇ ਜਾਵਾਂ। ਗਏ ਤਾਂ ਸੀ, ਅੱਜ ਫੇਰ? ਫਿਰ ਕੀ ਹੋਇਆ? ਤੂੰ ਚੱਲ ਮੇਰੇ ਨਾਲ। ਬੰਨੋ ਬਹੁਤ ਖੁਸ਼ ਸੀ ਸਰੋਜ ਦੇ ਨਾਲ।
ਬੰਨੋ ਨੂੰ ਆਪਣੇ ਤੇ ਭਰੋਸਾ ਸੀ ਕਿ ਇੱਕ ਦਿਨ ਉਹ ਸਰੋਜ ਦਾ ਦਿਲ ਜ਼ਰੂਰ ਜਿੱਤ ਲਏਗੀ। ਸਰੋਜ ਵੀ ਬੰਨੋ ਨਾਲ ਬਹੁਤ ਖੁਸ਼ ਸੀ, ਪਰ ਪਿਆਰ ਉਹ ਅੰਕਿਤਾ ਨਾਲ ਹੀ ਕਰਦਾ ਸੀ। ਅਗਲੇ ਦਿਨ ਬੰਨੋ ਤੇ ਸਰੋਜ ਆਪਣੇ ਪਿੰਡ ਲਈ ਰਵਾਨਾ ਹੋ ਗਏ। ਘਰ ਪਹੁੰਚ ਕੇ ਬੰਨੋ ਨੇ ਆਪਣੀ ਸੱਸ ਛਿੰਦੋ ਨੂੰ ਗਲੇ ਲਗਾਇਆ। ਛਿੰਦੋ ਹੈਰਾਨ ਸੀ ਕਿ ਉਹ ਦੋਵੇਂ ਇੰਨੀ ਜਲਦੀ ਘਰ ਵਾਪਸ ਕਿਵੇਂ ਆ ਗਏ। ਬੰਨੋ ਨੇ ਕਿਹਾ ਕਿ ਉਹਨਾਂ ਨੂੰ ਕੰਮ ਸੀ, ਜਿਸ ਕਰਕੇ ਉਹਨਾਂ ਨੂੰ ਵਾਪਸ ਆਉਣਾ ਪਿਆ। ਸ਼ਾਮ ਦੇ ਵਕਤ ਅੰਕਿਤਾ ਸਰੋਜ ਕੋਲ ਆਈ। ਛਿੰਦੋ ਨੂੰ ਅੰਕਿਤਾ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਅੰਕਿਤਾ ਸਰੋਜ ਨਾਲ ਸਿਰਫ ਪੈਸਿਆਂ ਲਈ ਪਿਆਰ ਕਰਦੀ ਸੀ। ਵੈਸੇ ਕਮਾਲ ਦੀ ਗੱਲ ਹੈ, ਪਹਿਲਾਂ ਪਿਆਰ ਅੰਨ੍ਹਾ ਸੀ, ਹੁਣ ਪਿਆਰ ਦੀਆਂ ਅੱਖਾਂ ਖੁੱਲ੍ਹ ਗਈਆਂ। ਪੈਸਾ, ਸਮਾਰਟਫੋਨ ਤੇ ਕੋਠੀ ਦੇਖਣ ਲੱਗ ਗਏ ਨੇ। ਖੈਰ, ਕੁਝ ਵੀ ਹੋਵੇ, ਪਿਆਰ ਤਾਂ ਬਸ ਹੁਣ ਟਾਈਮ ਪਾਸ ਹੀ ਹੈ। ਪਰ ਇੱਥੇ ਗੱਲ ਬੰਨੋ ਦੀ ਹੈ। ਬੰਨੋ ਸਰੋਜ ਦੇ ਨਾਲ ਦਿਲੋਂ ਪਿਆਰ ਕਰਦੀ ਸੀ ਤੇ ਸਰੋਜ ਦੀ ਪਤਨੀ ਵੀ ਬੰਨੋ ਹੀ ਸੀ। ਕੀ ਉਹ ਆਪਣਾ ਰਿਸ਼ਤਾ ਬਚਾ ਸਕੇਗੀ? ਬੰਨੋ ਨੇ ਦੇਖਿਆ ਕਿ ਅੰਕਿਤਾ ਸਰੋਜ ਦੇ ਕਮਰੇ ਵਿੱਚ ਕੁਝ ਕਰ ਰਹੀ ਸੀ। ਬੰਨੋ ਨੇ ਪੁੱਛਿਆ ਕਿ ਉਹ ਕੀ ਕਰ ਰਹੀ ਹੈ, ਤਾਂ ਪਤਾ ਲੱਗਿਆ ਕਿ ਅੰਕਿਤਾ ਸਰੋਜ ਦੀ ਫਾਈਲ ਲੈਣ ਆਈ ਸੀ। ਥੋੜ੍ਹੇ ਸਮੇਂ ਬਾਅਦ ਸਰੋਜ ਘਰ ਵਾਪਸ ਆਇਆ। ਸਰੋਜ ਨੇ ਬੰਨੋ ਨੂੰ ਕਿਹਾ ਕਿ ਉਹ ਕੁਝ ਦਿਨਾਂ ਲਈ ਅੰਕਿਤਾ ਨਾਲ ਸ਼ਹਿਰ ਜਾ ਰਿਹਾ ਹੈ। ਸ਼ਹਿਰ ਵਿੱਚ ਇੱਕ ਜ਼ਮੀਨ ਹੈ ਜੋ ਕਿ ਖਾਲੀ ਹੈ। ਜੇ ਉਹ ਜ਼ਮੀਨ ਸਰੋਜ ਨੇ ਖਰੀਦ ਲਈ ਤਾਂ ਉਹ ਉੱਥੇ ਇੱਕ ਫੈਕਟਰੀ ਖੋਲ੍ਹ ਲਵੇਗਾ, ਜਿਸ ਵਿੱਚ ਸਾਫ਼ ਪਾਣੀ ਦਾ ਕੰਮ ਹੋਏਗਾ। ਬੰਨੋ ਇਹ ਸੁਣ ਕੇ ਬਹੁਤ ਖੁਸ਼ ਹੋਈ। ਸਰੋਜ ਨੇ ਬੰਨੋ ਦੀ ਪੜ੍ਹਾਈ ਲਈ ਬੰਨੋ ਨੂੰ ਵਿਦੇਸ਼ ਭੇਜਣ ਲਈ ਸੋਚਿਆ। ਛਿੰਦੋ ਵੀ ਇਸ ਫੈਸਲੇ ਲਈ ਤਿਆਰ ਸੀ, ਪਰ ਬੰਨੋ ਥੋੜ੍ਹੀ ਉਦਾਸ ਸੀ, ਕਿਉਂਕਿ ਉਹ ਉਹਨਾਂ ਤੋਂ ਦੂਰ ਕਿਵੇਂ ਰਹੇਗੀ। ਥੋੜ੍ਹੇ ਦਿਨਾਂ ਬਾਅਦ ਬੰਨੋ ਵਿਦੇਸ਼ ਚਲੀ ਗਈ। ਉੱਥੋਂ ਦੀਆਂ ਸੜਕਾਂ ਨੂੰ ਦੇਖ ਕੇ ਬੰਨੋ ਬਹੁਤ ਹੈਰਾਨ ਸੀ। ਉੱਚੀਆਂ-ਉੱਚੀਆਂ ਇਮਾਰਤਾਂ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋ ਰਹੀ ਸੀ। ਬੰਨੋ ਨੇ ਕਾਲਜ ਵਿੱਚ ਕਾਫੀ ਸਾਰੇ ਦੋਸਤ ਬਣਾ ਲਏ, ਪਰ ਕਿਸੇ ਨੂੰ ਵੀ ਨਹੀਂ ਸੀ ਪਤਾ ਕਿ ਬੰਨੋ ਵਿਆਹੀ ਹੋਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ ਜੀ ਬੰਨੋ। ਤੁਹਾਨੂੰ ਕਿਵੇਂ ਲੱਗੀ, ਤੁਸੀਂ ਪਲੀਜ਼ ਕਮੈਂਟ ਕਰਕੇ ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਧੰਨਵਾਦ ਜੀ।